ਤੁਹਾਨੂੰ ਹੋਇਆ ਕਦੇ ਪਿਆਰ?
ਮੈਨੂੰ ਤਾਂ ਤਿੰਨ ਚਾਰ ਨਾਲ ਹੋਇਆਗਾ।
ਅੱਛਾ, ਤਿੰਨ ਚਾਰ ਨਾਲ ਪਿਆਰ ਕਿੱਦਾਂ ਚੱਲ ਰਿਹਾ ਉਹਨਾਂ ਦਾ?
ਪਿਆਰ ਤਾਂ ਹੁਣ ਹਜੇ ਨਾ ਨਾ ਪਿਆਰ
ਨਹੀਂ, ਤਿੰਨ ਚਾਰ ਨੂੰ ਸਾਂਭਣਾ ਔਖਾ ਨਹੀਂ ਲੱਗਦਾ?
ਔਖਾ ਫਿਰ ਤਿੰਨ ਚਾਰ ਨੂੰ ਇਕੱਠਾ ਨਹੀਂ ਨਾ ਹੋਇਆ, ਉਹ ਅਲੱਗ-ਅਲੱਗ ਚਾਰ ਸਾਲ ਦਾ ਇੱਕ ਨਾਲ ਰਿਲੇਸ਼ਨ ਸੀ, ਇਹਦੋਂ ਬਾਅਦ ਸਾਲ ਇਹਦੋਂ ਬਾਅਦ ਉਹ ਛੱਡ ਗਈ, ਇੱਕ ਨਵੀਂ।
ਤੁਸੀਂ ਗੈਪ ਨਹੀਂ ਪੈਣ ਦਿੱਤਾ।
ਗੈਪ ਨਹੀਂ ਪੈਣ ਦਿੱਤਾ ਵੀ ਪਹਿਲਾਂ ਐਡਵਾਂਸ ਚ ਬੁਕਿੰਗ ਰੱਖਦੇ ਆਂਗੇ ਵੀ ਹਾਂ ਵੀ ਵੀ ਨਾਲ ਦੀ ਨਾਲ ਵੀ ਦੂਜਾ ਹੋ ਜੇ।
ਐਡਵਾਂਸ ਬੁਕਿੰਗ ਕਰਕੇ ਰੱਖ।
ਜਦੋਂ ਜਿਹੜੀ ਟੁੱਟਦੀ ਵੀ ਆ ਨਾ, ਜੇ ਟੁੱਟਦੀ ਵੀ ਤੀਜੇ ਆਉਣ ਦੇ ਕਰਕੇ ਹੀ ਹੁੰਦੀ ਆ।
ਹਾਂ, ਤੀਜੇ।
ਜਦੋਂ ਮੇਰੀ ਸਹੇਲੀ ਨੂੰ ਪਤਾ ਲੱਗ ਗਿਆ ਵੀ ਇਹਦੀ ਭਾਈ ਇੱਕ ਹੋਰ ਹੈਗੀ, ਫੇਰ ਕੀ ਉਹ ਕਹਿੰਦੀ ਵੀ ਚੱਲ ਵੀ ਹੁਣ ਮੈਂ ਤਾਂ ਚੱਲੀ। ਦੂਜੀ ਨੂੰ ਪਤਾ ਲੱਗਿਆ ਵੀ ਹਾਂ ਇਹਦੀ ਇੱਕ ਹੋਰ ਹੈਗੀ, ਵੀ ਐਡਵਾਂਸ ਚ ਇੱਕ ਹੁੰਦੀ ਹੈਗੀ। ਹਾਂ, ਇੱਕ ਹੁੰਦੀ ਆ ਐਡਵਾਂਸ।
ਇਹ ਬੰਦਾ ਬਹੁਤ ਜ਼ਿਆਦਾ। ਅੱਛਾ, ਤਿੰਨ ਚਾਰ ਰੱਖੀਆਂ ਹੁਣ ਕੋਈ ਹੋਰ ਹੈਗੀ ਇੱਥੇ ਵੀ ਕਿ ਥ੍ਰੀ ਬੀ ਟੂ ਲੱਭੀ?
ਹਾਂ, ਇੱਕ ਹੋਰ ਹੈਗੀ ਉਹ ਤੇ ਉਹ ਹਾਂ ਉਹ ਤਿੰਨ ਦਿਨ।
ਮਿਲ ਨਹੀਂ ਆਏ ਮਿਲ ਨਹੀਂ ਆਏ ਹੁਣ।
ਹਾਂ, ਮੈਂ ਮੇਰੀ ਗੱਲ ਸੁਣੋ, ਮੈਂ ਇੱਥੇ ਰਹਿੰਦਾ ਨਹੀਂ ਹੈਗਾ, ਇੱਥੇ ਮੇਰਾ ਕੰਮ ਹੈਗਾ ਟੂਰ ਐਂਡ ਟਰੈਵਲਸ ਦਾ।
ਨਹੀਂ ਤੇ- ਅੱਛਾ ਅੱਛਾ।
ਤੇ ਮੈਂ ਤਾਂ ਇਹ ਨਹੀਂ ਪਤਾ ਵੀ ਇੱਥੇ ਮੈਂ ਹੁਣ ਫੋਨ ਦਿਖਾ ਦਿੰਨਾ ਕਿ ਜੇ ਮੈਂ ਦਿੱਲੀ ਵਗ ਜਾ, ਐ ਨਹੀਂ ਪਤਾ ਦਿੱਲੀ ਵਾਲੇ ਦਾ ਮੈਸੇਜ ਆ ਜੇ।
ਸਾਰੇ ਸ਼ਹਿਰਾਂ 'ਚ ਰੱਖੀਆਂ?
ਹਾਂ, ਨੰਬਰ ਦਿਖਾ ਦੂੰ ਮੈਂ, ਗੱਲ ਕਿਹੜੀ ਕਰਦੀ ਆ ਲੈ।
ਕਿਆ ਬਾਤ ਹੈ।
ਹਾਂ, ਐ ਨਹੀਂ ਪਤਾ ਹਿਮਾਚਲ ਮੰਡੀ ਲੈ, ਮੰਡੀ ਕੰਨੀ ਲੈ ਜਾ ਲੈ, ਉਧਰ ਫਿਰ ਦਿਖਾ ਦੂੰਗਾ ਵੀ ਹਾਂ ਇੱਧਰ ਵੀ ਹੈਗੀ ਆ। ਐ ਨਹੀਂ ਇੱਕ ਅੱਧੀ ਨਹੀਂ ਐ। ਜਦੋਂ ਹੁਣ ਜਦੋਂ ਕੁੜੀਆਂ ਕਰਨ ਲੱਗ ਜਾਣ ਨਾ ਮਾੜੀ, ਉਹਨਾਂ ਵਰਗੇ ਹੋ ਜਾਓ ਬਸ ਬਸ।
ਰਿਲੇਸ਼ਨਸ਼ਿਪ ਟੁੱਟਣ ਦਾ ਖਾਸ ਵਜ੍ਹਾ ਕੀ? ਕੁੜੀਆਂ ਕਹਿੰਦੇ ਮੁੰਡੇ?
ਖਾਸ ਵਜ੍ਹਾ ਆਹੀ ਹੈਗੀ ਵੀ ਹਾਂ ਵੀ ਜਦੋਂ ਨਾ ਜਦੋਂ ਰਿਲੇਸ਼ਨ ਟੁੱਟਦਾ ਹੋਵੇ, ਦੋ ਸਾਲਾਂ ਤੋਂ ਤੈਨੂੰ ਪਤਾ ਨਹੀਂ ਲੱਗਿਆ ਦਾਰੂ ਦਾ, ਹੁਣ ਤੈਨੂੰ ਦਾਰੂ ਡਿੱਕ। ਪਹਿਲਾਂ ਤੂੰ ਘਰਦਿਆਂ ਬਾਰੇ ਕਦੇ ਨਾ ਵੀ ਤੂੰ ਘਰੇ ਗੱਲ ਕਰ ਫੇਰ ਗੱਲ ਕਰੂੰ, ਵੀ ਪਹਿਲਾਂ ਤੈਨੂੰ ਦੀਂਦਾ ਨਹੀਂ ਸੀ ਵੀ ਇਹਨੇ ਘਰੇ ਗੱਲ ਨਹੀਂ ਕਰਨੀ। ਪਹਿਲਾਂ ਤਾਂ ਸਵਾਦ ਲੈਂਦੀਆਂ ਫੁੱਲ ਵੀ ਹਾਂ ਵੀ ਸਾਨੂੰ ਘੁਮਾ ਫਿਰਾ ਹੈ ਵੀ ਸਵਾਦ ਦੇ ਸਾਨੂੰ।
ਹਾਂ।
ਜਦੋਂ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਸਾਡਾ ਵੀ ਜਦੋਂ ਉਹਨੂੰ ਬਦਲਣਾ, ਪਤਾ ਕਦੋਂ ਲੱਗਦੀਆਂ ਬਦਲਣ ਉਦੋਂ ਲੱਗਦੀਆਂ ਕਿ ਜਦੋਂ ਉਹਨਾਂ ਨੂੰ ਪਤਾ ਵੀ ਸੈਕਿੰਡ ਆਪਸ਼ਨ ਹੈਗੀ ਆ, ਵੀ ਜੇ ਇਹ ਛੱਡ ਗਿਆ ਤਾਂ ਕੋਈ ਗੱਲ ਨਹੀਂ, ਵੀ ਉਧਰ ਤਾਂ ਹੈਗਾ ਗਾ ਦੂਜਾ ਜਗਾੜਮੈਂਟ ਜਿੱਧਰ ਫਿੱਟ ਕਰੀ ਬੈਠੀਆਂ ਹੁੰਦੀਆਂ।
ਅੱਗੇ ਐਡਵਾਂਸ ਰੱਖ ਲੈ।
ਨਹੀਂ, ਵਿਆਹ
ਹਾਂ ਹਾਂ, ਜਿਵੇਂ ਆਪਾਂ ਰੱਖਦੇ ਆ ਉਵੇਂ ਉਹ ਵੀ ਰੱਖਦੇ ਆ ਬਈ।
ਮੇਰੇ ਨਾਲ ਹੋਈ ਆ ਵੀਰ, ਮੈਂ ਤੂੰ ਪਹਿਲਾਂ ਤੇਰੇ ਨਾਲ ਗੱਲ ਕਰ ਚੁੱਕਾ।
ਹਾਂ ਹਾਂ ਹਾਂ।
ਤੁਸੀਂ ਵਿਆਹ ਲਵ ਮੈਰਿਜ ਅਰੇਂਜ ਕਰਾਓ?
ਨਹੀਂ, ਹੁਣ ਤਾਂ ਅਰੇਂਜ ਹੀ ਕਰਾਉਂਗਾ।
ਅੱਛਾ, ਅਰੇਂਜ ਕਿਉਂ? ਅੱਛਾ, ਲਵ ਤਾਂ ਕਰਕੇ ਛੱਡ ਮੈਂ ਕੀ ਵੇਖ ਲਿਆ।
ਤਿੰਨ ਤਾਂ ਛੱਡ ਗਿਆ, ਹੁਣ ਮੈਂ ਚੌਥੀ ਨੂੰ ਕਰੂੰਗਾ, ਮੇਰੇ ਮਾਪਿਆਂ ਨੂੰ ਠਿੱਠ ਕਰੂਗੀ, ਫਿਰ ਫਾਇਦਾ ਕੀ ਹੈਗਾ? ਨਹੀਂ, ਮੇਰੇ ਮਾਪਿਆਂ ਨੂੰ ਠਿੱਠ ਕਰੂ।
ਤਲਾਕ ਹੋਊਗਾ। ਵੈਸੇ ਸਹੀ ਸਹੀ ਗੱਲ।
ਮੈਂ ਤਾਂ ਤੜਕੇ ਤੋਂ ਲੱਗਦਾ ਬੰਨ ਤੇ ਹੱਥਾਂ ਤੱਕ ਬਣੀ ਜਾਣਾ ਰਹਿਣਾਗਾ, ਬਣੀ ਜਾਣਾ ਰਹਿਣਾਗਾ। ਬਸ ਗੱਲਾਂ ਹੀ ਸੁਣਾਉਣੀਆਂ ਹੁੰਦੀਆਂ। ਜਦੋਂ ਦਿੱਲੀ ਏਅਰਪੋਰਟ ਤੇ ਜਾਣਾ ਨਾ ਮੈਂ, ਉੱਥੇ ਨਾ ਮੈਨੂੰ ਡਿੱਕੀ ਜਾਂਦੇ ਹੁੰਦੇ ਆ ਬੰਦੇ ਵੀ ਹਾਂ ਅਨਮੋਲ ਆਊਗਾ। ਮੇਰੀ ਇੰਸਟਾ ਤੇ ਆਈਡੀ ਚੱਲਦੀ ਹੈ ਵੀ ਮੈਂ ਵੀਡੀਓ ਗੱਡੀਆਂ ਦੀ ਪਾਉਣਾਗਾ। ਜਦੋਂ ਮੈਂ ਸਟੋਰੀ ਪਾਤੀ ਵੀ ਮੈਂ ਬਠਿੰਡੇ ਤੋਂ ਨਿਕਲ ਗਿਆ, ਜਹਾਜ਼ ਲਾ ਕੇ ਪਾਉਣਾ ਹੁੰਦਾ ਐ ਸਟੋਰੀ ਮੈਂ ਤੁਹਾਨੂੰ ਦਿਖਾਉਣਾਗਾ। ਐ ਨਹੀਂ, ਅੱਜ ਮੇਰੀ ਇੱਕ ਗੱਡੀ ਦਿੱਲੀ ਗਈ ਹੋਈ, ਆਪ ਮੈਂ ਇੱਥੇ ਚੰਡੀਗੜ੍ਹ ਆਇਆ ਸੀ, ਮੈਂ ਲਾ ਕੇ ਪਾਉਣਾ ਹੁੰਦਾ ਜਹਾਜ਼ 'ਚ ਆਇਆ ਉਹਦੇ ਇੱਥੇ ਤੜਕੇ। ਖੜ ਜਾ, ਤੈਨੂੰ ਦਿਖਾਉਣਾ ਐ, ਆਪਾਂ ਗਲਤ ਗੱਲ ਨਹੀਂ ਕਰਦੇ ਆ, ਚੈੱਕ ਕਰੀ। ਆਹ ਜਹਾਜ਼ ਲਾ ਕੇ ਪਤਾ ਨਾ ਵੀ ਗਈ ਹੋਈ ਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਆਈ ਜਾਂਦਾ। ਉਹ ਤੇ ਵੇਟ 'ਚ ਖੜੇ ਰਹਿੰਦੇ ਆ ਏਅਰਪੋਰਟ ਤੇ, ਕਾਰਗੋ ਪਰ 'ਚ ਹੀ ਆਊਗਾ। ਤੇ ਉੱਥੇ ਫਿਰ ਐ ਹੁੰਦਾ ਵੀ ਪੰਜ ਸੱਤ ਬੰਦੇ ਆਲੇ ਦੁਆਲੇ ਖੜੇ, ਗੱਲਾਂ ਸੁਣਾਉਣ ਵਾਲਾ ਮੈਂ ਹੁੰਦਾ ਵੀ ਭਾਈ ਖਾਈ ਚੱਲੋ ਵੀ ਸੁਣਾਈ ਚੱਲੋ। ਮਾਲ ਖਾਣਾ ਕਿਸੇ ਨੇ, ਗੱਡੀ ਦੇ ਵਿੱਚ ਹਾਜ਼ਰ ਹੁੰਦਾ ਵੀ ਖਾਓ, ਕੀ ਖਾਣਾ ਦੱਸੋ, ਚੀਜ਼ ਕੀ ਚਾਹੀਦੀ ਆ, ਵੀ ਗੱਲਾਂ ਹੀ ਸੁਣਾਉਣੀਆਂ ਹੁੰਦੀਆਂ ਵਾ, ਹੋਰ ਕੁਝ ਨਹੀਂ।
ਫਿਰ ਗੱਲਾਂ ਸੁਣਾਉਣੀਆਂ
ਇੱਧਰ ਲਵ ਮੈਰਿਜ ਅਰੇਂਜ ਕੀ ਇਰਾਦਾ?
ਦੱਸ।
ਹੋਊਗੀ ਤਾਂ ਅਰੇਂਜ ਹੀ।
ਅਰੇਂਜ ਹੀ ਹੋਊਗੀ, ਲਵ ਕਿਉਂ ਨਹੀਂ?
ਘਰਦਿਆਂ ਦੇ ਮੁਕਾਬਲੇ ਮਤਲਬ ਕਿ ਘਰਦਿਆਂ ਨਾਲੋਂ ਸੁੱਖ ਵੱਧ ਮਿਲਦਾ।